ਉਹ ਕੁੜੀ ਨੂੰ ਪਿਸਤੌਲ ਦਿਖਾ ਕੇ ਬਲੈਕਮੇਲ ਕੀਤਾ ਗਿਆ ਸੀਗਾ।
ਜਿਹੜੀ ਉਹਦੀ ਸਹੇਲੀ ਸੀ ਬੰਦੇ ਦੀ,
ਹਾਂ, ਨਾਲੇ ਤਾਂ ਉਹਦੀ ਵੀਡੀਓ ਬਣ ਗਈ ਦੇਖੋ, ਉਹਨੂੰ ਪਿਸਤੌਲ ਦਿਖਾਇਆ ਗਿਆ, ਮੁੰਡੇ ਪਿਸਤੌਲ ਰੱਖਿਆ ਕਰਦੇ, ਵੱਡੇ ਘਰਾਂ ਦੇ ਕਾਕੇ ਸੀਗੇ। ਇੱਕ ਲੇਡੀਜ਼ ਉਹਨਾਂ ਦੇ ਨਾਲ ਨਾ ਚੜ੍ਹ ਗਈ, ਉਹ ਕਹਿੰਦੀ ਜੀ ਮੈਂ ਸਮਾਣੇ ਵਾਲੇ ਪਾਸੇ ਨੂੰ ਜਾਣਾ, ਪਾਤੜਾਂ ਸਮਾਣਾ ਇੱਧਰਲੇ ਪਾਸੇ ਨੂੰ। ਉਹਦੇ ਨਾਲ ਇੱਕ ਬੱਚਾ ਸੀਗਾ ਲੇਡੀਜ਼ ਦੇ ਨਾਲ, ਗੱਡੀ 'ਚ ਬਹਿੰਦੀ ਉਹਨਾਂ ਦੇ ਨਾਲ, ਅਤੇ ਗੱਡੀ 'ਚ ਬੈਠੀ ਰਸਤੇ ਦੇ ਵਿੱਚ ਸਮਾਣੇ ਤੋਂ ਥੋੜ੍ਹਾ ਜਿਹਾ ਪਿੱਛੇ ਉਹਨੂੰ ਪਿਸਤੌਲ ਦਿਖਾਇਆ ਜਾਂਦਾ ਹੈਗਾ, ਉਹਦੇ ਨਾਲ ਰੇਪ ਕੀਤਾ ਜਾਂਦਾ ਹੈਗਾ ਗੱਡੀ ਦੇ ਵਿੱਚ ਹੀ।
ਉਹਦੇ ਬੱਚੇ ਦੇ ਸਾਹਮਣੇ
ਹਾਂ, ਵੀ ਉਹ ਵੀਡੀਓ ਲੈਣ ਦੇ ਵਾਸਤੇ ਲੋਕ ਲਾਈਨਾਂ ਲਾਉਣ ਲੱਗ ਗਏ ਸੀਗੇ। ਕੁਮਾਰੀਆਂ ਕੁੜੀਆਂ ਤਾਂ ਛੱਡੋ ਕਿ ਵਿਆਹੀਆਂ ਹੋਈਆਂ ਦੇ ਨਾਲ ਵੀ ਰੇਪ ਕੀਤਾ। ਤੁਰਦੀ ਮਰਦੀ ਸੜਕ 'ਤੇ ਉਹਨਾਂ ਦਾ ਹੋਟਲ ਵਾਲਾ ਕਮਰਾ ਹੀ ਬਣਾਇਆ ਹੋਇਆ ਸੀ ਉਹਨੂੰ, ਗੱਡੀ ਨੂੰ, ਕਿਉਂਕਿ ਬਈ ਉਹਦੇ ਵਿੱਚ ਨਾ ਵੱਡੇ ਵੱਡੇ ਅਫਸਰਾਂ ਦੀਆਂ ਕੁੜੀਆਂ ਸੀ।
ਗੱਡੀ ਨੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਿਨ੍ਹਾਂ ਨਾਲ ਰੇਪ ਹੋਇਆ,
ਹਾਂ, ਦੂਜੇ ਦੀ ਇੱਜ਼ਤ ਨੂੰ ਤਾਰ-ਤਾਰ ਹੁੰਦੇ ਹੋਏ ਦੇਖਣਾ ਲੋਕਾਂ ਵਾਸਤੇ ਬਹੁਤ ਸੌਖਾ ਹੈ ਅੱਜ, ਆਮ ਜੀ।
ਲੋਕਾਂ ਨੂੰ ਸਵਾਦ ਆਉਂਦਾ,
ਹਾਂ, ਸਵਾਦ ਆਉਂਦਾ ਲੋਕਾਂ ਨੂੰ, ਆਮ ਜਿਹੀ ਗੱਲ ਹੋ ਗਈ ਅੱਜ ਲੋਕਾਂ ਵਾਸਤੇ। ਜਿਵੇਂ ਆਪਾਂ ਦੇਖਦੇ ਹਾਂ ਕਿ WhatsApp ਦੇ ਉੱਪਰ ਮੈਸੇਜ ਆਏ ਹੁੰਦੇ ਨੇ ਜੀ, ਫਲਾਣੀ Instagram ਕੁੜੀ ਦੀ ਵੀਡੀਓ ਲੀਕ ਹੋ ਗਈ, ਮੈਨੂੰ ਭੇਜ ਦਿਓ ਜੀ।
ਲੀਕ ਹੋ ਗਈ, ਥੱਲੇ ਕਮੈਂਟ ਆਉਂਦੇ ਨੇ ਮੈਨੂੰ ਵੀ ਭੇਜੀ ਵੀਰੇ।
ਹਾਂ, ਗੰਦ ਪਾਇਆ ਹੁੰਦਾ Instagram Facebook ਦੇ ਉੱਪਰ ਲੋਕਾਂ ਨੇ ਪੂਰਾ।
ਹਾਂ ਬਿਲਕੁਲ ਬਿਲਕੁਲ,
ਇਹੀ ਸਿਸਟਮ ਸੀ ਵੀ ਜਦੋਂ ਉਹ ਵੀਡੀਓ ਕੁੜੀ ਲੀਕ ਹੋਈ ਨਾ, ਫੁੱਲ ਲੋਕਾਂ ਨੇ ਨਜ਼ਾਰੇ ਲੈ ਕੇ ਕੰਪਿਊਟਰ ਸੈਂਟਰਾਂ ਤੱਕ ਲੋਕ ਪਹੁੰਚੇ ਵੀਡੀਓ ਲੈਣ ਵਾਸਤੇ। ਉਹ ਮੁੰਡਿਆਂ ਨੇ ਨਾ, ਜਿਹੜੇ ਉਹਦੇ ਦੋ ਤਾਏ ਦਾ ਮੁੰਡਾ ਤੇ ਇੱਕ ਹੋਰ ਦਾ ਯਾਰ ਦੋਸਤ ਸੀ, ਕੁੜੀ ਨੇ ਰੇਪ ਕੀਤਾ ਵਧੀਆ, ਅਤੇ ਗੱਡੀ ਦੇ ਮਗਰਲੇ ਪਾਸੇ ਉਹਨਾਂ ਦਾ ਸਿਸਟਮ ਲੱਗਿਆ ਹੋਇਆ ਹੁੰਦਾ ਸੀਗਾ ਰੇਪ ਕਰਨ ਵਾਸਤੇ। ਉਹਨਾਂ ਨੇ ਪੂਰਾ ਬਣਾਈ ਪਲਾਨ ਹੋਇਆ ਸੀ ਵੀ ਆਪਾਂ ਨੇ ਗੱਡੀ ਦੇ ਵਿੱਚ ਹੀ ਰੇਪ ਕਰਨਾ ਹੈ, ਨਾ ਕੋਈ ਰੂਮ ਲੈਣਾ, ਨਾ ਕੁਛ ਹੋਰ ਕਰਨਾ, ਨਾ ਕਿਤੇ ਲੈ ਕੇ ਜਾਣਾ। ਸਿਸਟਮ ਹੀ ਗੱਡੀ ਦੇ ਵਿੱਚ ਉਹਨਾਂ ਨੇ ਇਹੋ ਜਿਹਾ ਫਿੱਟ ਕਰਤਾ ਸੀ ਇਨੋਵਾ ਗੱਡੀ ਦੇ ਵਿੱਚ। ਇਨੋਵਾ ਗੱਡੀ ਹੁੰਦੀ ਦੇਖੋ ਲੰਬੀ ਹੈਗੀ, ਹਾਂ, ਬੈਕ ਸਾਈਡ ਦੇ ਇੱਕ ਜਣਾ ਕੈਮਰਾ ਫੜਦਾ ਹੁੰਦਾ, ਇੱਕ ਜਣਾ ਵੀਡੀਓ ਬਣਾਉਂਦਾ ਹੁੰਦਾ।
ਲੰਬੀ ਹੈ।
ਉਹ ਕੁੜੀ ਨੂੰ ਪਿਸਤੌਲ ਦਿਖਾ ਕੇ ਬਲੈਕਮੇਲ ਕੀਤਾ ਗਿਆ ਸੀਗਾ।
ਜਿਹੜੀ ਉਹਦੀ ਸਹੇਲੀ ਸੀ ਬੰਦੇ ਦੀ।
ਹਾਂ, ਨਾਲੇ ਤਾਂ ਉਹਦੀ ਵੀਡੀਓ ਬਣ ਗਈ ਦੇਖੋ, ਉਹਨੂੰ ਪਿਸਤੌਲ ਦਿਖਾਇਆ ਗਿਆ, ਮੁੰਡੇ ਪਿਸਤੌਲ ਰੱਖਿਆ ਕਰਦੇ, ਵੱਡੇ ਘਰਾਂ ਦੇ ਕਾਕੇ ਸੀਗੇ, ਕਿ ਜੇ ਤੂੰ ਕਿਸੇ ਲਵੇ ਗੱਲ ਕੀਤੀ ਹੈ ਤੈਨੂੰ ਮਾਰ ਦਾਂਗੇ ਜਾਂ ਤੇਰੀ ਵੀਡੀਓ ਲੀਕ ਕਰ ਦਾਂਗੇ।
ਜੀ।
ਕੁੜੀ ਡਰ ਗਈ।
ਹੂੰ
ਜ਼ਾਹਿਰ ਜਿਹੀ ਗੱਲ ਹੈ ਕਿ ਕੁੜੀਆਂ ਡਰ ਜਾਂਦੀਆਂ ਨੇ, ਕੁੜੀਆਂ ਚੁੱਪ ਕਰ ਜਾਂਦੀਆਂ। ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਕੁੜੀਆਂ ਚੁੱਪ ਕਰਦੀਆਂ ਨੇ ਜਦੋਂ ਕਦੇ ਇਹੋ ਜਿਹੀ ਗੱਲਬਾਤ ਉਹਨਾਂ ਦੇ ਨਾਲ ਹੁੰਦੀ ਹੈਗੀ।
ਹੂੰ
ਫਿਲਹਾਲ ਮੇਰੇ ਹਿਸਾਬ ਨਾਲ ਪਹਿਲੀ ਘਟਨਾ ਜੇ ਕਿਸੇ ਨਾਲ ਹੁੰਦੀ ਹੈ ਤਾਂ ਉਹਨੂੰ ਚੁੱਪ ਨਹੀਂ ਕਰਨਾ ਚਾਹੀਦਾ, ਦੱਸਣਾ ਚਾਹੀਦਾ ਵੀ ਮੇਰੇ ਨਾਲ ਆਹ ਹੋ ਗਿਆ, ਕਿਉਂਕਿ ਗੱਲ ਅੱਗੇ ਜ਼ਿਆਦਾ ਉਹ ਵੱਧਦੀ ਨਹੀਂ, ਉਹਨੂੰ ਉੱਥੇ ਹੀ ਰੋਕ ਲਿਆ ਜਾਂਦਾ ਹੈਗਾ। ਚਲੋ ਉਹ ਕੁੜੀ ਦੇ ਹੁੰਦਾ ਹੈਗਾ ਜਦੋਂ ਵੀਡੀਓ ਬਣ ਜਾਂਦੀ ਹੈ, ਪਿਸਤੌਲ ਨਾਲ ਉਹਨੂੰ ਦਿਖਾ ਕੇ ਕਰਾਇਆ ਜਾਂਦਾ, ਉਹਨੂੰ ਇੱਕ ਗੱਲ ਕਹੀ ਜਾਂਦੀ ਹੈ ਉਹ ਕੁੜੀ ਨੂੰ ਵੀ ਕੱਲ੍ਹ ਨੂੰ ਤੇਰੀ ਸਹੇਲੀ ਨੂੰ ਲੈ ਆਈ।
ਵੀ ਤੇਰਾ ਪੈਂਡਾ ਛੱਡ ਦਾਂਗੇ, ਵੀ ਤੇਰੀ ਸਹੇਲੀ ਨੂੰ ਲੈ ਆਈ, ਸੋਹਣੀ ਸੁਨੱਖੀ ਤੇਰੀ ਕੋਈ ਮਰਜ਼ੀ ਸਹੇਲੀ ਹੋਵੇ, ਵੀ ਉਹਨੂੰ ਲੈ ਆਈ ਇੱਕ ਵਾਰੀ ਤੂੰ। ਹੁੰਦਾ ਉਵੇਂ ਹੀ ਹੈ, ਉਹ ਕੁੜੀ ਲੈ ਕੇ ਆਉਂਦੀ ਆਪਦੀ ਸਹੇਲੀ ਨੂੰ, ਚਲੋ ਕੁਛ ਵੀ ਕਹਿ ਕੇ ਲੈ ਆਈ ਵੀ ਆਪਾਂ ਨੇ ਉਰੇ ਜਾ ਕੇ ਆਉਣਾ, ਜਾਂ ਮੇਰੇ ਯਾਰ ਦੋਸਤ ਆਉਣਗੇ ਆਪਾਂ ਉਹਨਾਂ ਨਾਲ ਜਾ ਕੇ ਆਉਣਾ ਥੋੜ੍ਹੀ ਦੂਰ ਤੱਕ, ਜਾਂ ਮੈਨੂੰ ਕੰਮ ਹੈ ਕੋਈ, ਕੁਛ ਵੀ ਬਹਾਨਾ ਲਾ ਕੇ ਲੈ ਆਈ। ਉਹ ਕੁੜੀ ਉਹਦੇ ਨਾਲ ਭਰੋਸਾ ਕਰਕੇ ਆ ਗਈ।
ਅਗਲੇ ਦਿਨ
ਅਗਲੇ ਦਿਨ ਨੈਕਸਟ ਡੇ 'ਚ ਆਈ ਅਤੇ ਉਹੀ ਗੱਡੀ, ਉਹੀ ਬੰਦੇ, ਉਹਨਾਂ ਦੇ ਵਿੱਚ ਇੱਕ ਬੰਦਾ ਹੋਰ ਵੱਧ ਗਿਆ ਸੀ। ਫਿਰ ਬਾਅਦ ਦੇ ਵਿੱਚ ਚਾਰ ਜਾਣੇ ਹੋ ਗਏ ਸੀ, ਚਾਰ ਜਾਣੇ ਹੋ ਗਏ ਉਹ।
3 ਤੋਂ ਹੋ ਗਏ ਉਹ 4।
ਅਤੇ ਚਾਰ ਜਾਣੇ ਹੋਏ ਜੇ ਉਹਨਾਂ ਦੇ ਵਿੱਚ ਨਾ ਕੁੜੀਆਂ ਸੀ ਮਗਰਲੀ ਸੀਟ ਦੇ ਉੱਪਰ, ਉਹ ਗੱਡੀ ਦੇ ਉੱਪਰ। ਇੱਕ ਬੰਦਾ ਗੱਡੀ ਡਰਾਈਵ ਕਰ ਰਿਹਾ ਸੀਗਾ, ਦੋ ਜਾਣੇ ਪਿੱਛੇ ਸੀਗੇ, ਇੱਕ ਜਣਾ ਕੈਮਰਾ ਫੜ ਕੇ ਅਗਲੀ ਸੀਟ ਤੋਂ ਵੀਡੀਓ ਬਣਾਉਣ ਦਾ ਕੰਮ ਸੀ ਉਹ ਬੰਦੇ ਦਾ। ਚਾਰ ਜਾਣੇ ਸੀਗੇ। ਕੁੜੀ ਜਿਵੇਂ ਆਪਾਂ ਤੁਸੀਂ ਸੋਚੋ ਵੀ ਮਗਰਲੀ ਸੀਟ ਦੇ ਉੱਪਰ ਇੱਕ ਕੁੜੀ ਟਾਕੀ ਦੇ ਨਾਲ ਲੱਗੀ ਬੈਠੀ ਹੈਗੀ, ਜਿਹੜੀ ਨਾਲ ਰੇਪ ਹੋ ਗਿਆ, ਦੂਜੀ ਕੁੜੀ ਉਹਦੇ ਨਾਲ ਬੈਠੀ ਹੈ ਸੀਟ ਦੇ ਉੱਪਰ। ਹੁਣ ਉਹ ਕੁੜੀ ਨੂੰ ਪਿਸਤੌਲ ਦਿਖਾਇਆ ਜਾਂਦਾ, ਜ਼ਬਰਦਸਤੀ ਕੀਤੀ ਜਾਂਦੀ ਹੈ ਕੁੜੀ ਦੇ ਨਾਲ, ਉਹਦੇ ਨਾਲ ਰੇਪ ਕੀਤਾ ਜਾਂਦਾ ਹੈ ਕੁੜੀ ਦੇ ਨਾਲ, ਪਿਸਤੌਲ ਦਿਖਾ ਕੇ ਡਰਾ ਧਮਕਾ ਕੇ। ਉਸੇ ਪਾਸੇ ਉਸੇ ਰੋਡ ਦੇ ਉੱਤੇ, ਦਿੱਲੀ ਨਰਵਾਣਾ ਰੋਡ ਦੇ ਉੱਪਰ ਉੱਧਰਲੇ ਪਾਸੇ, ਅਤੇ ਉਹਨੂੰ ਪਿਸਤੌਲ ਦਿਖਾ ਕੇ ਰੇਪ ਉਹਦੇ ਨਾਲ ਹੋ ਜਾਂਦਾ। ਇੱਕ ਬੰਦਾ ਕਰਦਾ ਮੁੰਡਾ, 20-22 ਸਾਲ ਦੀ ਉਮਰ ਦੇ ਮੁੰਡੇ ਸੀਗੇ ਸਾਰੇ, ਆਪਾਂ ਐਂ ਕਹਿ ਦਈਏ ਵੀ ਕੋਈ ਜ਼ਿਆਦਾ ਉਮਰ ਨਹੀਂ, ਉਮਰ 20-22 ਸਾਲ ਸੀਗੀ ਮੁੰਡਿਆਂ ਦੀ। ਰੇਪ ਕਰਦੇ ਨੇ ਉਹ, ਇੱਕ ਕਰਦਾ ਗਾ, ਦੋ ਕਰਦਾ ਗਾ, ਤਿੰਨ, ਚਾਰ, ਚਾਰ ਜਣੇ ਰੇਪ ਕਰਦੇ ਨੇ। ਹੁਣ ਉਹ ਬੰਦਿਆਂ ਨੇ ਰੇਪ ਕਰਨ ਲੱਗ ਗਏ ਸੀ ਜਦੋਂ ਉਹ ਬੰਦੇ, ਕੁੜੀਆਂ ਇੱਕ ਦੂਜੇ ਨੂੰ ਲਿਆਉਣ ਲੱਗ ਗਈਆਂ। ਅਤੇ ਜਿਹੜੀ ਉਹ ਪਹਿਲੀ ਕੁੜੀ ਸੀ ਨਾ, ਉਹ ਪਹਿਲੀ ਕੁੜੀ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਗਈ ਸੀ ਉਹ ਵਿਚਾਰੀ। ਉਹਨੇ ਹਾਂ ਮਾਨਸਿਕ ਤੌਰ 'ਤੇ ਇੰਨੀ ਆਪਦੇ ਆਪ ਨੂੰ ਘਰ ਦੇ ਕਮਰੇ 'ਚ 2-3 ਮਹੀਨੇ ਉਹਨੇ ਬੰਦ ਰੱਖਿਆ, ਘਰੋਂ ਬਾਹਰ ਨਹੀਂ ਉਹ ਮੁੜ ਕੇ ਕਦੇ ਵੀ ਨਿਕਲੀ।
ਹੋਣਾ ਹੀ ਆ।
ਆਪਦੀ ਅੱਗੇ ਚੇਨ ਸਿਸਟਮ ਬਣਾ ਤਾ ਉਹ ਕੁੜੀ ਨੇ, ਕੁੜੀਆਂ ਫਸਾਤੀਆਂ, ਉਹ ਚੱਲੀ ਗਿਆ ਚੇਨ ਸਿਸਟਮ। ਪਰ ਉਹ ਆਪਦੇ ਘਰੋਂ 2-3 ਮਹੀਨੇ ਬਾਹਰ ਨਹੀਂ ਨਿਕਲੀ, ਕਮਰੇ 'ਚ ਹੀ ਬੰਦ ਰਹੀ ਉਹ। ਉਹਨੂੰ ਐਂ ਸੀ ਮੇਰੀ ਵੀਡੀਓ ਨਾ ਲੀਕ ਹੋ ਜੇ, ਸਮਾਜ 'ਚ ਮੇਰਾ ਕਿਹੋ ਜਿਹਾ ਚਿਹਰਾ ਜਾਊਗਾ ਜਾਂ ਕੁਛ ਹੋਰ। ਚਲੋ ਜਦੋਂ ਕਾਲਜ ਦੀਆਂ ਕੁੜੀਆਂ ਖਤਮ ਹੋ ਗਈਆਂ, ਵੀ ਕੁੜੀਆਂ ਇੱਕ ਦੂਜੇ ਨੂੰ ਲਿਆਉਣੋਂ ਹਟ ਗਈਆਂ, ਕਿੰਨੀ ਕੁ ਲੰਬੀ ਲਾਈਨ ਬਣ ਸਕਦੀ ਸੀ ਕੁੜੀਆਂ ਦੀ, ਇੱਕ ਦਿਨ ਤਾਂ ਐਂਡ ਹੋਣੀ ਸੀਗਾ। ਫਿਰ ਉਹ ਬੰਦਿਆਂ ਦੀ ਮਾਨਸਿਕਤਾ ਇਹੋ ਜਿਹੀ ਹੋ ਗਈ ਸੀ, ਜਾਂ ਤਾਂ ਉਹਨਾਂ ਨੂੰ ਚੰਗਾ ਲੱਗਦਾ ਸੀ, ਜਾਂ ਉਹਨਾਂ ਦੀ ਮਨ ਦੀ ਸੰਤੁਸ਼ਟੀ ਕਹਿ ਦਿਓ ਆਪਾਂ, ਜਾਂ ਉਹ ਨਜ਼ਾਰੇ ਲੈਂਦੇ ਸੀ ਇਹ ਚੀਜ਼ ਨੂੰ, ਲੋਕਾਂ ਨੂੰ ਕੁੜੀਆਂ ਨੂੰ ਦੁਖੀ ਕਰਕੇ, ਜਾਂ
ਜਾਂ ਉਹਨਾਂ ਨੂੰ ਉਹ ਹੈਵਾਨੀਅਤ ਇੰਨੀ ਜ਼ਿਆਦਾ ਚੰਗੀ ਲੱਗਣ ਲੱਗ ਗਈ ਸੀ ਵੀ ਹੋਰਾਂ ਨੂੰ ਤੰਗ ਕਰਕੇ, ਧੱਕਾ ਕਰਕੇ ਉਹਨਾਂ ਨੂੰ ਚੰਗਾ ਸਕੂਨ ਮਿਲਦਾ ਉਹ।
ਹਾਂ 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 ਉਹਨਾਂ ਨੂੰ ਚੰਗਾ ਲੱਗਦਾ। ਹੁਣ ਜਿਵੇਂ ਤੁਸੀਂ ਕਿਹਾ ਵੀ ਉਹ ਵੱਡੀ ਉਮਰ ਦੇ ਨੂੰ ਕਿਵੇਂ ਚੜ੍ਹਾਉਂਦੇ ਸੀਗੇ, ਦੇਖੋ ਕਾਲਜ ਦੀਆਂ ਕੁੜੀਆਂ ਹੋਈਆਂ ਖਤਮ, ਆਉਣੋਂ ਹਟ ਗਈਆਂ।
ਹੂੰ
ਹੁਣ ਉਹ ਆਪਣਾ ਪਟਿਆਲਾ ਫੁਹਾਰਾ ਚੌਂਕ ਹੈ ਪਟਿਆਲੇ, ਵਾਧੂ ਲੋਕ ਲਿਫਟ ਲੈ ਕੇ ਜਾਂਦੇ ਨੇ ਉਰੋਂ, ਬਾਈ ਤੁਸੀਂ ਪਾਤੜਾਂ ਕਣੀ ਚੱਲੇ ਹੋ, ਸਮਾਣੇ ਕਣੀ ਚੱਲੇ ਹੋਗੇ, ਹਾਂ ਸਾਨੂੰ ਛੱਡ ਦਿਓ, ਜਾਂ ਅੱਗੇ ਤੁਸੀਂ ਜਾ ਰਹੇ ਹੋ ਕਿਸੇ ਪਾਸੇ ਨੂੰ, ਸਾਨੂੰ ਛੱਡ ਦਿਓ, ਸਾਨੂੰ ਲੈ ਜਿਓ, ਜਾਂ ਜਾਣ ਪਛਾਣ ਦਾ ਤੁਹਾਡਾ ਕੋਈ ਖੜ੍ਹਿਆ, ਤੁਸੀਂ ਲੇਡੀਜ਼ ਖੜ੍ਹੀ ਹੈ, ਕੋਈ ਕੁੜੀ ਖੜ੍ਹੀ ਹੈ ਤੁਹਾਡੇ ਪਿੰਡ ਦੀ, ਤੁਸੀਂ ਉਹਨੂੰ ਕਹਿ ਦਿਓ ਵੀ ਆ ਜਾ ਆਪਾਂ ਪਿੰਡ ਚੱਲਿਆਂਗੇ, ਆਇਆ ਪਿੰਡ ਲੈ ਚੱਲਦੇ ਹਾਂ ਤੈਨੂੰ, ਕਿੱਥੇ ਬੱਸ 'ਚ ਧੱਕੇ ਧੁੱਕੇ ਖਾਏਂਗੀ ਤੂੰ।
ਹੂੰ ਸਾਨੂੰ ਛੱਡ ਦਿਓ।
ਐਂ ਹੁਣ ਉਹ ਵੱਡੀ ਉਮਰ ਦੀਆਂ ਲੇਡੀਜ਼ ਨੂੰ, ਜਿਵੇਂ ਲੇਡੀਜ਼ ਕੋਈ ਕਹਿ ਦਿੰਦੀ ਹੈ ਵੀ ਮੈਨੂੰ ਲੈ ਜਾਓ ਜੀ ਉੱਥੇ ਤੱਕ, ਮੈਂ ਛੇਤੀ ਘਰੇ ਪਹੁੰਚਣਾ, ਬੱਸ ਲੇਟ ਆਊਗੀ, ਜਾਂ ਉਰੇ ਭੀੜ ਭੜੱਕਾ ਬਹੁਤ ਹੁੰਦਾ ਹੈਗਾ। ਦੇਖੋ ਫੁਹਾਰਾ ਚੌਂਕ 'ਤੇ ਕਾਲਜਾਂ ਕੂਲਜਾਂ ਦੇ ਸਟੂਡੈਂਟ ਆਮ ਬੰਦੇ ਨੂੰ ਤਾਂ ਚੜ੍ਹਨ ਹੀ ਨਹੀਂ ਦਿੰਦੇ ਹੈਗੇ। ਹੁਣ ਜਿਹੜੀਆਂ 35-40 ਸਾਲ ਦੀਆਂ ਲੇਡੀਜ਼ ਉਹ ਲਿਫਟ ਲੈ ਕੇ ਜਾਇਆ ਕਰਦੀਆਂ ਉਹਨਾਂ ਦੇ ਨਾਲ, ਰਸਤੇ ਦੇ ਵਿੱਚ ਉਹ ਰੇਪ ਕਰ ਦਿੰਦੇ ਉਹਦੇ ਨਾਲ ਪਿਸਤੌਲ ਦਿਖਾ ਕੇ। ਉਹੀ ਉਹਨਾਂ ਦਾ ਉਹ ਹੁੰਦਾ ਸੀਗਾ ਸਿਸਟਮ। ਉਹਨਾਂ ਨੇ, ਮੈਂ ਤੁਹਾਨੂੰ ਇਹ 'ਚ ਗੱਲ ਦੱਸਾਂ, ਇੱਕ ਲੇਡੀਜ਼ ਉਹਨਾਂ ਦੇ ਨਾਲ ਨਾ ਚੜ੍ਹ ਗਈ, ਉਹ ਕਹਿੰਦੀ ਜੀ ਮੈਂ ਸਮਾਣੇ ਵਾਲੇ ਪਾਸੇ ਨੂੰ ਜਾਣਾ, ਪਾਤੜਾਂ ਸਮਾਣਾ ਇੱਧਰਲੇ ਪਾਸੇ ਨੂੰ। ਉਹਦੇ ਨਾਲ ਇੱਕ ਬੱਚਾ ਸੀਗਾ ਲੇਡੀਜ਼ ਦੇ ਨਾਲ, ਗੱਡੀ 'ਚ ਬਹਿੰਦੀ ਉਹਨਾਂ ਦੇ ਨਾਲ, ਅਤੇ ਗੱਡੀ 'ਚ ਬੈਠੀ ਆ, ਰਸਤੇ ਦੇ ਵਿੱਚ ਸਮਾਣੇ ਤੋਂ ਥੋੜ੍ਹਾ ਜਿਹਾ ਪਿੱਛੇ ਉਹਨੂੰ ਪਿਸਤੌਲ ਦਿਖਾਇਆ ਜਾਂਦਾ ਹੈਗਾ, ਉਹਦੇ ਨਾਲ ਰੇਪ ਕੀਤਾ ਜਾਂਦਾ ਹੈਗਾ ਗੱਡੀ ਦੇ ਵਿੱਚ ਹੀ।
ਉਹਦੇ ਬੱਚੇ ਦੇ ਸਾਹਮਣੇ।
ਹਾਂ, ਇਹ ਦੇਖੋ ਕਿਤੇ ਕੋਈ ਰੇਪ ਗੱਡੀ ਖੜ੍ਹਾ ਕੇ ਨਹੀਂ ਹੁੰਦਾ ਹੈਗਾ, ਚੱਲਦੀ ਗੱਡੀ ਦੇ ਵਿੱਚ।
ਓਹੋ,
ਹਾਲਾਂਕਿ ਉਹ ਜਨਾਨੀ ਦਾ ਰੇਪ ਹੋ ਕੇ ਉਹਦੀ ਵੀਡੀਓ ਵੀ ਬਣਦੀ ਹੈ ਜਨਾਨੀ ਦੀ। ਅੱਛਾ, ਉਹਦੀ ਵੀਡੀਓ ਵੀ ਲੀਕ ਹੁੰਦੀ ਹੈ, ਜਦੋਂ ਸਾਰੀਆਂ ਵੀਡੀਓ ਲੀਕ ਹੁੰਦੀਆਂ ਨੇ, ਉਹ ਜਨਾਨੀ ਦੀ ਵੀ ਇੱਕ ਵੀਡੀਓ ਲੀਕ ਹੁੰਦੀ ਹੁੰਦੀ ਹੈਗੀ।
ਉਹਦਾ ਬੱਚਾ ਕਿੱਥੇ ਹੁੰਦਾ ਉਸ ਟਾਈਮ?
ਗੱਡੀ 'ਚ ਹੀ ਹੁੰਦਾ ਹੈਗਾ ਜਦੋਂ ਰੇਪ ਹੋ ਰਿਹਾ ਹੈਗਾ।
ਬੱਚਾ ਕਿੰਨੇ ਸਾਲ ਦਾ ਸੀ?
ਬੱਚਾ ਛੋਟੀ ਉਮਰ ਦਾ ਸੀਗਾ, ਐਗਜੈਕਟ ਬੱਚੇ ਦੀ ਉਮਰ ਨਹੀਂ ਪਤਾ, ਪਰ ਹੈ ਛੋਟੀ ਉਮਰ ਦਾ ਬੱਚਾ ਸੀਗਾ।
ਸੁਰਤ ਸੀ ਉਦੋਂ ਉਹਨੂੰ ਵੀ ਮੇਰੀ ਮੰਮੀ ਨਾਲ ਧੱਕਾ ਹੋ ਰਿਹਾ?
ਹਾਂ, ਨਹੀਂ ਦੇਖੋ ਛੋਟਾ ਬੱਚਾ ਤਾਂ ਕਿੰਨਾ ਕੁ ਇਹ ਚੀਜ਼ ਨੂੰ ਹੌਲੀ ਹੌਲੀ ਟਾਈਮ ਦੇ ਨਾਲ ਬੰਦੇ ਦੇ ਦਿਮਾਗ 'ਚੋਂ ਗੱਲਾਂ ਮਿਟ ਜਾਂਦੀਆਂ ਨੇ। ਜੇ ਮੰਨ ਕੇ ਚੱਲੋ 3-4 ਸਾਲ ਦਾ ਬੱਚਾ ਹੋਇਆ ਤਾਂ ਇੰਨੀ ਜ਼ਿਆਦਾ ਰਹਿੰਦੀ ਨਹੀਂ ਮਨ ਦੇ ਵਿੱਚ ਤਾਂ, ਪਰ ਉਹ ਜਨਾਨੀ ਦੇ ਮਨ 'ਚ ਤਾਂ ਮੈਨੂੰ ਲੱਗਦਾ ਅੱਜ ਵੀ ਹੋਊਗੀ ਕਿ ਮੇਰੇ ਨਾਲ ਕਦੇ, ਹਾਂ ਵੀ ਮੇਰੇ ਨਾਲ ਕਦੇ ਧੱਕਾ ਹੋਇਆ ਸੀ ਜਾਂ ਇਸ ਜਗ੍ਹਾ, ਕਿਉਂਕਿ ਕਈ ਵਾਰ ਜੇ ਹੁਣ ਉਹਦੇ ਨਾਲ ਹੋ ਵੀ ਗਿਆ ਅਤੇ ਘਰੇ ਆ ਕੇ ਉਹ ਦੱਸਦੀ ਹੈਗੀ ਪਰਿਵਾਰ ਦੇ ਵਿੱਚ, ਕੀ ਤਾਂ ਪਰਿਵਾਰ ਇਹ ਕਹਦੇ ਵੀ ਤੂੰ ਕੀ ਲੈਣ ਚੜ੍ਹੀ ਸੀ ਉਹਨਾਂ ਦੇ ਨਾਲ, ਤੂੰ ਕਿਉਂ ਚੜ੍ਹੀ, ਉਲਟਾ ਪਰਿਵਾਰ ਉਹਦੇ ਪਿੱਛੇ ਪੈ ਜਾਂਦਾ ਹੈਗਾ।
ਉਹ ਤਾਂ ਕਦੇ ਭੁੱਲ ਨਹੀਂ ਸਕਦੀ।
ਸਮਾਂ ਦੀ ਉਹ ਚੀਜ਼ ਨੂੰ ਰੋਕਣ ਦੇ ਮਾਰੇ ਵੀ ਉਹਦੇ ਨਾਲ ਗਲਤ ਹੋਇਆ, ਉਹਦਾ ਸਾਥ ਦੇਣ ਦੀ ਬਜਾਏ ਉਹਦੇ ਮਗਰੇ ਪੈ ਜਾਊਗਾ।
ਇਹ ਤਾਂ ਨਹੀਂ ਹੋ ਸਕਦਾ ਯਾਰ, ਅਗਰ ਮੰਨ ਲਓ ਆਪਾਂ 10 ਕੁੜੀਆਂ ਦੇ ਨਾਲ ਕਿਸੇ ਬੰਦੇ ਨੇ ਗਲਤ ਕੰਮ ਕੀਤਾ ਆ ਤੇ ਉਹ 10 ਦੇ ਵਿੱਚੋਂ ਕੋਈ ਵੀ ਆਵਾਜ਼ ਨਾ ਚੱਕੇ, 10 ਦੇ ਵਿੱਚੋਂ ਕੋਈ ਇੱਕ ਤਾਂ ਗਈ ਹੋਊਗੀ, ਕਿਸੇ ਨੇ ਤਾਂ ਗੱਲ ਕਿਤੇ ਨਾ ਕਿਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੋਊਗੀ, ਕੁਛ ਤਾਂ ਹੋਇਆ ਹੋਊਗਾ ਵੀ ਉਹ ਚਾਰਾਂ ਦੇ ਕਿਤੇ ਕਦੇ ਗੱਲ ਹੀ ਨਹੀਂ ਪਹੁੰਚੀ ਕਦੇ ਘਰੇ
ਨਹੀਂ, ਕਿਸੇ ਨੇ ਵੀ ਘਰੇ ਗੱਲ ਨਹੀਂ ਕੀਤੀ ਹੈਗੀ। ਜਦੋਂ ਇਹ ਕੇਸ ਚੱਲਿਆ, ਕੇਸ ਰਜਿਸਟਰ ਕੀਤਾ ਗਿਆ ਪੁਲਿਸ ਦੇ ਵੱਲੋਂ, ਉਦੋਂ ਵੀ ਕੋਈ ਗਵਾਹੀ ਦੇਣ ਸਾਹਮਣੇ ਨਹੀਂ ਆਈ ਹੈਗੀ ਕੁੜੀ, ਕੋਈ ਵੀ ਇੱਕ ਵੀ ਨਹੀਂ ਆਈ, ਕਿਉਂਕਿ ਬਈ ਉਹਦੇ ਵਿੱਚ ਨਾ ਵੱਡੇ ਵੱਡੇ ਅਫਸਰਾਂ ਦੀਆਂ ਕੁੜੀਆਂ ਸੀ।
ਕੋਈ ਵੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਿਨ੍ਹਾਂ ਨਾਲ ਰੇਪ ਹੋਇਆ ਉਹ ਵੱਡੇ ਅਫਸਰਾਂ ਦੀ ਕੁੜੀਆਂ ਸੀ?
ਹਾਂ, ਵੱਡੇ ਅਫਸਰਾਂ ਦੀਆਂ ਕੁੜੀਆਂ ਵੀ ਵਿੱਚ ਇਨਵੋਲਵ ਸੀਗੀਆਂ। ਖੈਰ ਜਿਹੜਾ ਉਹ ਪਿੰਡ ਹੈ ਨਾ, ਉਹਦੇ ਵਿੱਚ ਬਹੁਤ ਤਰਨਾਟ ਲੋਕ ਨੇ, ਵੱਡੇ ਵੱਡੇ ਘਰ ਨੇ, ਮੰਨ ਕੇ ਚਲੋ ਵੀ ਆਪਾਂ ਕਹਿ ਦਿੰਦੇ ਨਾ ਵੀ ਤਕੜੇ ਘਰਾਂ ਦਾ ਪਿੰਡ ਹੈ।
100 100, 50 50 ਏਕੜ, 20 20, 25 25 ਏਕੜ। ਹੁਣ ਉਹਦੀ ਕੁੜੀ 20 25 ਏਕੜ ਵਾਲੇ ਬੰਦੇ, ਅੱਜ ਕੱਲ੍ਹ ਤਾਂ 5-4 ਕਿੱਲਿਆਂ ਵਾਲਾ ਅਗਲਾ ਕਹਿੰਦਾ ਵੀ ਮੇਰੀ ਕੁੜੀ ਦੀ ਇੱਜ਼ਤ ਹੈ, ਮੇਰੀ ਇੱਜ਼ਤ ਹੈ ਸਮਾਜ ਦੇ ਵਿੱਚ, ਜੇ ਗੱਲ ਬਾਹਰ ਆਉਂਦੀ ਹੈ ਤਾਂ ਮੇਰਾ ਕੀ ਬਣੂਗਾ, ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਹੈਗੇ। ਇਹ ਚੀਜ਼ ਉਹ ਤੇ ਉਹਨਾਂ ਨੂੰ ਚੁੱਪ ਕਰਾਤੀਆਂ ਸੀ ਉਹ ਸਾਰੀਆਂ, ਇੱਕ ਵੀ ਕੁੜੀ ਬਾਹਰ ਨਹੀਂ ਆਈ ਸੀ। ਇੱਥੋਂ ਤੱਕ ਕਿ ਕੋਰਟ ਦੇ ਵਿੱਚ ਗਵਾਹੀ ਦੇਣ ਵੀ ਕੋਈ ਕੁੜੀ ਨਹੀਂ ਗਈ ਸੀ।